ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਅੱਜ ਦਾ ਜਿਹੜਾ ਅੱਜ ਕੱਲ੍ਹ ਦਾ ਜਿਹੜਾ ਯੁੱਗ ਹੈ, ਉਹ ਸੋਸ਼ਲ ਮੀਡੀਆ ਦਾ ਯੁੱਗ ਹੈ। ਹਰ ਕੋਈ ਚਾਹੁੰਦਾ ਕਿ ਮੈਂ ਵੀ ਸੋਸ਼ਲ ਮੀਡੀਆ 'ਤੇ ਆਵਾਂ, ਮੈਂ ਵੀ ਫੇਮਸ ਹੋਵਾਂ, ਮੇਰੇ ਵੀ ਬਹੁਤ ਸਾਰੇ ਵਿਊ ਹੋਣ, ਬਹੁਤ ਸਾਰੇ ਸਬਸਕ੍ਰਾਈਬਰ ਹੋਣ, ਮੈਂ ਵੀ ਬਹੁਤ ਸਾਰੇ ਪੈਸੇ ਕਮਾਵਾਂ। ਉਹਦੇ ਲਈ ਸਭ ਤੋਂ ਪਹਿਲਾਂ ਹੈਗਾ ਕਿ ਆਪਾਂ ਸ਼ੁਰੂਆਤ ਕਿਵੇਂ ਕਰੀਏ। ਬਹੁਤ ਸਾਰੇ ਦੋਸਤ ਸ਼ੁਰੂਆਤੀ ਵੇਲੇ ਇਹੀ ਉਹਨਾਂ ਦੇ ਮਾਇੰਡ ਦੇ ਵਿੱਚ ਸਵਾਲ ਹੁੰਦਾ ਹੈਗਾ ਕਿ ਅਸੀਂ ਫੇਸਬੁੱਕ ਯੂਜ਼ ਕਰਨਾ ਸ਼ੁਰੂ ਕਰੀਏ ਜਾਂ ਅਸੀਂ ਯੂਟਿਊਬ ਯੂਜ਼ ਕਰਨਾ ਸ਼ੁਰੂ ਕਰੀਏ, ਕਿਸ 'ਤੇ ਜਿਹੜੀ ਸਾਨੂੰ ਹੈ ਗਰੋ ਹੈ ਉਹ ਬਹੁਤ ਜ਼ਿਆਦਾ ਵਧੀਆ ਮਿਲੂਗੀ, ਕਿਸ 'ਤੇ ਹੈ ਜਿਹੜੀ ਅਸੀਂ ਆਪਣੀ ਇਨਕਮ ਹੈ ਜਿਹੜੀ ਉਹ ਜਲਦੀ ਸ਼ੁਰੂ ਕਰ ਸਕਦੇ ਹਾਂ। ਤੁਸੀਂ ਦੋਨੋਂ ਪਲੇਟਫਾਰਮ ਦੇ ਵਿੱਚੋਂ ਕੋਈ ਵੀ ਪਲੇਟਫਾਰਮ 'ਤੇ ਜਿਹੜੀ ਆਪਣੀ ਵੀਡੀਓ ਪਾਉਣੀ ਸ਼ੁਰੂ ਕਰ ਸਕਦੇ ਹੋ, ਇਹਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਹੈ। ਦੂਸਰਾ, ਫੇਸਬੁੱਕ ਅਤੇ ਯੂਟਿਊਬ ਦੇ ਕੰਪੈਰੀਜ਼ਨ ਦੇ ਵਿੱਚ ਯੂਟਿਊਬ ਥੋੜ੍ਹੀ ਪ੍ਰੋਸੈਸਿੰਗ ਸਲੋ ਹੁੰਦੀ ਹੈ, ਪਰ ਫੇਸਬੁੱਕ ਗਰੋ ਥੋੜ੍ਹਾ ਜਿਹਾ ਜਲਦੀ ਕਰਦਾ ਹੈ। ਜੇ ਤੁਸੀਂ ਬਿਲਕੁਲ ਨਿਊ ਹੋ ਤਾਂ ਤੁਸੀਂ ਫੇਸਬੁੱਕ 'ਤੇ ਵੀ ਆਪਣੀਆਂ ਵੀਡੀਓ ਪਾਉਣੀਆਂ ਸ਼ੁਰੂ ਕਰ ਸਕਦੇ ਹੋ। ਫੇਸਬੁੱਕ ਤੁਹਾਨੂੰ ਜਲਦੀ ਗਰੋ ਕਰੂਗਾ, ਯੂਟਿਊਬ ਥੋੜ੍ਹਾ ਜਿਹਾ ਸਲੋ ਗਰੋ ਕਰਦਾ ਹੈ। ਲੌਂਗ ਵੀਡੀਓ ਦੇ ਵਿੱਚ ਕਹੋ ਤਾਂ ਲੌਂਗ ਵੀਡੀਓ ਚਾਹੇ ਫੇਸਬੁੱਕ 'ਤੇ ਪਾਉਂਦੇ ਹੋ, ਚਾਹੇ ਤੁਸੀਂ ਯੂਟਿਊਬ 'ਤੇ ਪਾਉਂਦੇ ਹੋ, ਦੋਨਾਂ ਦੇ ਵਿੱਚ ਹੈ ਜਿਹੜੀ ਉਹ ਗਰੋ ਆ, ਉਹ ਪ੍ਰੋਸੈਸ ਆ, ਉਹ ਬਿਲਕੁਲ ਸਲੋ ਹੁੰਦਾ ਹੈ। ਹਾਲਾਂਕਿ ਸ਼ਾਰਟ ਵੀਡੀਓ ਚਾਹੇ ਤੁਸੀਂ ਯੂਟਿਊਬ 'ਤੇ ਪਾਓ, ਚਾਹੇ ਤੁਸੀਂ ਫੇਸਬੁੱਕ 'ਤੇ ਪਾਓ, ਸ਼ਾਰਟ ਵੀਡੀਓ ਦੇ ਵਿੱਚ ਗਰੋ ਆ ਜਿਹੜਾ ਉਹ ਬਹੁਤ ਜਲਦੀ ਮਿਲਦਾ ਹੈਗਾ। ਇਹ ਨਹੀਂ ਪਤਾ ਵੀ ਤੁਸੀਂ ਪੰਜ ਸੱਤ ਵੀਡੀਓ ਪਾਈਆਂ ਤਾਂ ਉਹਨਾਂ ਦੇ ਵਿੱਚੋਂ ਹੀ ਜੇ ਤੁਹਾਡੀ ਵੀਡੀਓ ਜਾਂ ਕੰਟੈਂਟ ਤੁਹਾਡਾ ਵਧੀਆ ਹੈਗਾ ਤਾਂ ਤੁਹਾਡੀ ਇੱਕ ਵੀਡੀਓ ਉਹਦੇ ਵਿੱਚੋਂ ਵਾਇਰਲ ਹੋ ਜੇ ਅਤੇ ਤੁਸੀਂ ਫੇਮਸ ਵੀ ਹੋ ਜਾਓ ਅਤੇ ਤੁਹਾਨੂੰ ਸਬਸਕ੍ਰਾਈਬਰ, ਤੁਹਾਨੂੰ ਵਿਊਜ਼ ਵੀ ਬਹੁਤ ਸਾਰੇ ਮਿਲ ਜਾਣਗੇ। ਪਰ ਜਿਹੜੀ ਲੌਂਗ ਵੀਡੀਓ ਆ, ਲੌਂਗ ਵੀਡੀਓ ਲੌਂਗ ਟਾਈਮ ਦੇ ਲਈ ਹੁੰਦੀ ਆ। ਉਹਦੇ ਵਿੱਚ ਕੀ ਆ, ਤੁਹਾਡੇ ਜਿਹੜੇ ਸਬਸਕ੍ਰਾਈਬਰ ਆ ਜਾਂ ਤੁਹਾਡੇ ਜਿਹੜੇ ਵਿਊਜ਼ ਆ ਉਹ ਹੌਲੀ ਹੌਲੀ ਆਉਂਦੇ ਆ ਆਉਂਦੇ ਆ। ਇਹ ਨਹੀਂ ਵੀ ਗਰੋ ਨਹੀਂ ਕਰਦੀ, ਉਹ ਗਰੋ ਕਰਦੀ ਆ, ਪਰ ਉਹ ਲੌਂਗ ਵੀਡੀਓ ਹੈ, ਲੌਂਗ ਵੀਡੀਓ ਨੂੰ ਲੋਕ ਹੈ ਜਿਹੜਾ ਉਹ ਸ਼ੋਰਟ ਦੇ ਮੁਕਾਬਲੇ ਬਹੁਤ ਜ਼ਿਆਦਾ ਘੱਟ ਦੇਖਦੇ ਆ, ਕਿਉਂਕਿ ਅੱਜ ਕੱਲ੍ਹ ਇੰਟਰਟੇਨਮੈਂਟ ਦੇ ਯੁੱਗ ਦੇ ਵਿੱਚ ਹਰ ਕੋਈ ਯੂਟਿਊਬ, ਫੇਸਬੁੱਕ 'ਤੇ ਅਗਲਾ ਰੀਲਸ ਨੂੰ ਪਹਿਲ ਦਿੰਦਾ। ਹਰ ਕੋਈ ਰੀਲਸ ਆਪਾਂ ਦੇਖਦੇ ਹਾਂ ਵੀ ਕਿਸੇ ਨੂੰ ਵੀ ਇੰਸਟਾਗ੍ਰਾਮ 'ਤੇ ਦੇਖ ਲਓ, ਫੇਸਬੁੱਕ 'ਤੇ ਦੇਖ ਲਓ, ਯੂਟਿਊਬ 'ਤੇ ਦੇਖ ਲਓ, ਹਰ ਕੋਈ ਰੀਲਸ ਹੀ ਦੇਖ ਕੇ ਆਪਣਾ ਇੰਟਰਟੇਨਮੈਂਟ ਕਰਦਾ, ਆਪਣਾ ਟਾਈਮ ਪਾਸ ਕਰਦਾ ਹੈਗਾ। ਅਤੇ ਲੌਂਗ ਵੀਡੀਓ ਨੂੰ ਹੈ ਕਿ ਜੇ ਕੋਈ ਕਿਸੇ ਕੋਲ ਜ਼ਿਆਦਾ ਫਰੀ ਟਾਈਮ ਹੈ, ਕੋਈ ਚੰਗੀ ਵੀਡੀਓ, ਕੋਈ ਵਧੀਆ ਵੀਡੀਓ ਉਹਨਾਂ ਦੇ ਅੱਗੇ ਆ ਗਈ ਤਾਂ ਉਹ ਲੌਂਗ ਵੀਡੀਓ ਵੀ ਦੇਖਦੇ ਆ, ਉਹਨੂੰ ਪ੍ਰੈਫਰ ਕਰਦੇ ਆ। ਹਾਲਾਂਕਿ ਮੈਂ ਤੁਹਾਨੂੰ ਇਹੀ ਰਾਏ ਦਊਂਗਾ ਵੀ ਤੁਸੀਂ ਯੂਟਿਊਬ ਜਾਂ ਫੇਸਬੁੱਕ ਦੋਨਾਂ ਦੇ ਵਿੱਚੋਂ ਕਿਸੇ 'ਤੇ ਵੀ ਆਪਣਾ ਜਿਹੜਾ ਉਹ ਸ਼ੁਰੂ ਕਰ ਸਕਦੇ ਹੋਗੇ, ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੈ। ਗਰੋ ਤਾਂ ਤੁਸੀਂ ਜੇ ਤੁਹਾਡਾ ਕੰਟੈਂਟ ਵਧੀਆ, ਤੁਸੀਂ ਮਿਹਨਤ ਕਰੋਗੇ, ਗਰੋ ਤਾਂ ਤੁਸੀਂ ਹੋ ਹੀ ਜਾਣਾ ਹੁੰਦਾ ਹੈਗਾ। ਤੁਹਾਨੂੰ ਸਬਸਕ੍ਰਾਈਬਰ ਵੀ ਮਿਲਣਗੇ, ਤੁਹਾਨੂੰ ਵਿਊਜ਼ ਵੀ ਮਿਲਣਗੇ, ਪਰ ਤੁਹਾਡੀ ਜਿਹੜੀ ਵੀਡੀਓ ਕੁਆਲਿਟੀ ਹੈ, ਤੁਹਾਡਾ ਕੰਟੈਂਟ ਹੈ, ਤੁਹਾਡੀ ਸਕ੍ਰਿਪਟ ਹੈ, ਉਹ ਅੱਛੀ ਹੋਣੀ ਚਾਹੀਦੀ ਹੈ, ਤਾਂ ਤੁਹਾਨੂੰ ਗਰੋ ਹੋਣ ਤੋਂ ਕੋਈ ਵੀ ਰੋਕ ਨਹੀਂ ਸਕਦਾ ਹੈਗਾ।
ਦੂਸਰੀ ਗੱਲ ਇਹਦੇ ਵਿੱਚ ਕੀ ਹੈ ਕਿ ਬਹੁਤ ਸਾਰੇ ਆਪਾਂ ਮਾਇੰਡ ਦੇ ਵਿੱਚ ਸੋਚਦੇ ਵੀ ਹਾਂ ਅਤੇ ਆਪਾਂ ਪੁੱਛਦੇ ਵੀ ਰਹਿੰਦੇ ਹਾਂ ਵੀ ਅਸੀਂ ਇਹ ਸੋਸ਼ਲ ਮੀਡੀਆ 'ਤੇ ਡਾਇਰੈਕਟ ਫੁੱਲ ਟਾਈਮ ਕੰਮ ਕਰਨਾ ਸ਼ੁਰੂ ਕਰ ਦਈਏ ਜਾਂ ਅਸੀਂ ਪਾਰਟ ਟਾਈਮ ਕੰਮ ਸ਼ੁਰੂ ਕਰੀਏ। ਜੇਕਰ ਤੁਸੀਂ ਸਟੂਡੈਂਟ ਹੋ, ਤੁਸੀਂ ਖੇਤੀਬਾੜੀ ਦਾ ਕੰਮ ਕਰਦੇ ਹੋ, ਜਾਂ ਤੁਸੀਂ ਕੋਈ ਵੀ ਹੋਰ ਕੋਈ ਪ੍ਰਾਈਵੇਟ ਜੋਬ ਕਰਦੇ ਹੋ, ਤੁਸੀਂ ਸਰਕਾਰੀ ਜੋਬ ਕਰਦੇ ਹੋ, ਤੁਸੀਂ ਕੋਈ ਵੀ ਕੰਮ ਕਾਰ ਕਰਦੇ ਹੋ, ਤੁਸੀਂ ਸੋਸ਼ਲ ਮੀਡੀਆ ਨੂੰ ਯੂਜ਼ ਕਰ ਸਕਦੇ ਹੋ। ਹਾਲਾਂਕਿ ਮੈਂ ਤੁਹਾਨੂੰ ਪਰਸਨਲ ਰਾਏ ਇਹੀ ਦਊਂਗਾ ਕਿ ਤੁਸੀਂ ਪਾਰਟ ਟਾਈਮ 'ਤੇ ਕੰਮ ਕਰਨਾ ਸ਼ੁਰੂ ਕਰੋ। ਹਰ ਰੋਜ਼ ਆਪਣੇ ਟਾਈਮ ਦੇ ਵਿੱਚੋਂ ਤੁਸੀਂ ਸਵੇਰੇ ਸ਼ਾਮ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਹੈ, ਤੁਸੀਂ ਘੰਟਾ, ਦੋ ਘੰਟੇ, ਤਿੰਨ ਘੰਟੇ, ਜਿੰਨਾ ਵੀ ਤੁਹਾਡੇ ਕੋਲ ਟਾਈਮ ਹੁੰਦਾ, ਤੁਸੀਂ ਆਪਣਾ ਉਹ ਟਾਈਮ ਜਿਹੜਾ ਆਪਣੀ ਵੀਡੀਓ ਬਣਾਉਣ ਦੇ ਵਿੱਚ ਜਾਂ ਸਕ੍ਰਿਪਟ ਲਿਖਣ ਦੇ ਵਿੱਚ ਜਾਂ ਰਾਈਟਿੰਗ ਦੇ ਵਿੱਚ, ਤਾਂ ਤੁਸੀਂ ਆਪਣਾ ਇਹ 'ਚ ਆਪਣਾ ਟਾਈਮ ਇਨਵੈਸਟ ਕਰੋ। ਸ਼ੁਰੂ ਸ਼ੁਰੂਆਤੀ ਦਿਨਾਂ ਦੇ ਵਿੱਚ ਤੁਸੀਂ ਇਹਨੂੰ ਪਾਰਟ ਟਾਈਮ ਹੀ ਸ਼ੁਰੂ ਕਰੋ, ਕਿਉਂਕਿ ਅਗਰ ਤੁਸੀਂ ਮੇਰੇ ਕਹਿਣ 'ਤੇ ਜਾਂ ਕਿਸੇ ਪਿੱਛੇ ਲੱਗ ਕੇ ਤੁਸੀਂ ਫੁੱਲ ਟਾਈਮ ਕਰਦੇ ਹੋ ਤਾਂ ਕਰਨ ਵੀ ਲੱਗ ਗਏ, ਕੱਲ੍ਹ ਨੂੰ ਤੁਹਾਨੂੰ ਗਰੋ ਨਹੀਂ ਮਿਲਿਆ ਜਾਂ ਤੁਹਾਨੂੰ ਕੋਈ ਪੈਸੇ ਆਉਣੇ ਨਹੀਂ ਮਿਲੇ, ਨਹੀਂ ਤੁਹਾਡੇ ਸ਼ੁਰੂਆਤ ਹੀ ਨਹੀਂ ਹੋਈ ਪੈਸੇ ਆਉਣ ਦੀ, ਜਾਂ ਤੁਹਾਨੂੰ ਕੋਈ ਦਿੱਕਤ ਆ ਗਈ। ਕਈ ਵਾਰ ਕੋਈ ਇੱਦਾਂ ਦਾ ਕੰਟੈਂਟ ਆਪਾਂ ਪਾ ਦਿੰਦੇ ਹੁੰਦੇ ਹਾਂ ਕਿ ਕੋਈ ਮੋਨੀਟਾਈਜੇਸ਼ਨ ਪਾਲਿਸੀ ਦੀ ਕੋਈ ਦਿੱਕਤ ਆ ਜਾਂਦੀ ਹੁੰਦੀ ਹੈ, ਤਾਂ ਤੁਸੀਂ ਜਿਹੜਾ ਕੋਈ ਆਪਣਾ ਕੰਮ ਕਾਰ ਕਰ ਰਹੇ ਹੋ ਤਾਂ ਤੁਸੀਂ ਉਹ ਕੰਮ ਕਾਰ ਆਪਣਾ ਵਿੱਚ ਛੱਡ ਕੇ ਇੱਧਰ ਆਉਂਗੇ ਤਾਂ ਹੋ ਸਕਦਾ ਤੁਹਾਨੂੰ ਇੱਧਰ ਵੀ ਗਰੋ ਨਾ ਮਿਲੇ, ਤਾਂ ਤੁਹਾਨੂੰ ਜਮੀ ਨਿਰਾਸ਼ਾ ਮਿਲੂਗੀ। ਇਸ ਕਰਕੇ ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗਾ ਵੀ ਤੁਸੀਂ ਪਹਿਲਾਂ ਇਹਨੂੰ ਪਾਰਟ ਟਾਈਮ ਕਰੋ। ਪਾਰਟ ਟਾਈਮ ਕਰਦੇ ਕਰਦੇ ਤੁਸੀਂ ਕੀ ਕਰ ਸਕਦੇ ਹੋ ਵੀ ਥੋੜ੍ਹਾ ਬਹੁਤਾ ਟਾਈਮ ਸ਼ੁਰੂਆਤੀ ਦਿਨਾਂ ਦੇ ਵਿੱਚ ਆਪਣਾ ਟਾਈਮ ਤੁਸੀਂ ਸਕ੍ਰਿਪਟ ਲਿਖਣ, ਰਾਈਟਿੰਗ ਦੇ ਵਿੱਚ ਐਡੀਟਿੰਗ ਕਿਵੇਂ ਕਰਨੀ ਹੈ, ਅਤੇ ਤੁਸੀਂ ਤੁਹਾਡਾ ਕੋਈ ਵੀ ਫੇਵਰੇਟ ਤੁਹਾਡਾ ਯੂਟਿਊਬਰ ਹੋਊਗਾ ਜਾਂ ਤੁਹਾਡਾ ਕੋਈ ਫੇਵਰੇਟ ਕੋਈ ਬੁੱਕ ਹੋਊਗੀ, ਤੁਸੀਂ ਕੋਈ ਅੱਛਾ ਆਰਟੀਕਲ ਪੜ੍ਹਦੇ ਹੋ, ਤੁਸੀਂ ਕੁਛ ਵੀ ਕੋਈ ਨਿਊਜ਼ਪੇਪਰ ਪੜ੍ਹਦੇ ਹੋ, ਤਾਂ ਤੁਸੀਂ ਉੱਥੋਂ ਯੂਟਿਊਬ, ਸੋਸ਼ਲ ਮੀਡੀਆ ਬਾਰੇ, ਫੇਸਬੁੱਕ ਬਾਰੇ ਪਹਿਲਾਂ ਸਾਰੀ ਨੌਲੇਜ ਚੰਗੀ ਤਰ੍ਹਾਂ ਇਕੱਠੀ ਕਰੋ। ਇਕੱਠੀ ਕਰਨ ਤੋਂ ਬਾਅਦ ਜਦੋਂ ਤੁਹਾਨੂੰ ਯੂਟਿਊਬ 'ਤੇ ਹੋਰ ਵੀ ਬਥੇਰੇ ਕੋਈ ਵੀਡੀਓ, ਕੋਰਸ, ਬਹੁਤ ਕੁਛ ਹੈ, ਯੂਟਿਊਬ ਕਿਵੇਂ ਸ਼ੁਰੂ ਕਰ ਸਕਦੇ ਹਾਂ, ਕਿਵੇਂ ਆਪਾਂ ਕੰਟੈਂਟ ਲੈ ਕੇ ਆਉਣਾ ਗਾ, ਕਿੱਥੋਂ ਆਪਾਂ ਸਕ੍ਰਿਪਟ ਲੈਣੀ ਹੈ, ਬਹੁਤ ਚੀਜ਼ਾਂ, ਕਿਵੇਂ ਸਕ੍ਰਿਪਟ ਬਣਾਉਣੀ ਹੈ, ਕਿਵੇਂ ਐਡੀਟਿੰਗ ਕਰਨੀ ਹੈ, ਬਹੁਤ ਚੀਜ਼ਾਂ ਤੁਹਾਨੂੰ ਯੂਟਿਊਬ ਤੋਂ ਮਿਲ ਜਾਣਗੀਆਂ। ਹਾਲਾਂਕਿ ਆਪਾਂ ਇਸ 'ਤੇ ਵੀ ਬਹੁਤ ਵੀਡੀਓ ਬਣਾਵਾਂਗੇ, ਕਿਵੇਂ ਯੂਟਿਊਬ ਆਪਾਂ ਨਿਊਜ਼ ਚੈਨਲ ਆਪਾਂ ਬਣਾ ਸਕਦੇ ਹਾਂ, ਕਿੱਦਾਂ ਆਪਾਂ ਸਕ੍ਰਿਪਟ ਲਿਖਣੀ ਹੈ, ਕਿਵੇਂ ਆਪਾਂ ਵੀਡੀਓ ਸ਼ੂਟ ਕਰਨੀ ਹੈ, ਕਿਵੇਂ ਆਪਾਂ ਉਹਨੂੰ ਐਡਿਟ ਕਰਨਾ ਅਤੇ ਉਹਨੂੰ ਅਪਲੋਡ ਕਰਨਾ। ਇਹ ਆਪਾਂ ਵੀਡੀਓ ਤੁਹਾਨੂੰ ਅੱਗੇ ਆਪਾਂ ਇਹਦੇ ਵਿੱਚ ਪੈਰਾ ਵਾਈਜ਼ ਆਪਾਂ ਪਾਰਟ ਵਾਈਜ਼ ਆਪਾਂ ਬਣਾਵਾਂਗੇ। ਸਾਰੀਆਂ ਵੀਡੀਓ ਤੁਹਾਨੂੰ ਆਪਣੇ ਇਸ ਚੈਨਲ 'ਤੇ ਜਾਂ ਪੇਜ 'ਤੇ ਤੁਹਾਨੂੰ ਮਿਲ ਜਾਣਗੀਆਂ। ਤਾਂ ਤੁਸੀਂ ਸ਼ੁਰੂਆਤੀ ਦਿਨਾਂ ਦੇ ਵਿੱਚ ਪਾਰਟ ਟਾਈਮ ਹੀ ਆਪਣਾ ਇਸ 'ਤੇ ਸ਼ੁਰੂ ਕਰੋ, ਠੀਕ ਹੈ ਜੀ। ਤੀਸਰੀ ਗੱਲ ਕੀ ਹੈ, ਤੁਸੀਂ ਇਹਨੂੰ ਸ਼ੁਰੂ ਵੀ ਕਰ ਰਹੇ ਹੋ ਪਰ ਤੁਸੀਂ ਇੱਥੇ ਰੈਗੂਲਰ ਰਹਿਣਾ ਗਾ। ਇਹ ਨਹੀਂ ਹੈ ਵੀ ਤੁਸੀਂ ਦੋ ਦਿਨ ਵੀਡੀਓ ਪਾਤੀ, ਤੀਸਰੇ ਦਿਨ ਤੁਸੀਂ ਵੀਡੀਓ ਪਾਈ ਨਹੀਂ, ਚੌਥੇ ਦਿਨ ਤੁਸੀਂ ਫੇਰ ਨਹੀਂ ਵੀਡੀਓ ਪਾਈ, ਪੰਜ ਛੇ ਦਿਨਾਂ ਬਾਅਦ ਤੁਸੀਂ ਆਏ ਫੇਰ ਇੱਕ ਵੀਡੀਓ ਪਾਤੀ। ਨਹੀਂ, ਇੱਦਾਂ ਨਹੀਂ ਕਰਨਾ, ਇੱਦਾਂ ਤੁਹਾਨੂੰ ਗਰੋ ਕਦੇ ਵੀ ਨਹੀਂ ਮਿਲਣੀ।
ਤੁਸੀਂ ਅਗਰ ਇਹਨੂੰ ਯੂਜ਼ ਕਰਨ ਲੱਗ ਗਏ, ਇੱਕ ਵਾਰ ਤੁਸੀਂ ਸ਼ੁਰੂਆਤ ਕਰਤੀ, ਤਾਂ ਤੁਸੀਂ ਹਰ ਰੋਜ਼ ਕੋਈ ਨਾ ਕੋਈ ਕੰਟੈਂਟ ਇਸ 'ਤੇ ਅਪਲੋਡ ਕਰਨਾ ਹੀ ਕਰਨਾ ਹੈ, ਚਾਹੇ ਕੋਈ ਫੋਟੋ, ਚਾਹੇ ਕੋਈ ਵੀਡੀਓ, ਚਾਹੇ ਕੋਈ ਤੁਸੀਂ ਟੈਕਸਟ, ਕੋਈ ਪੋਇਮ, ਕੋਈ ਆਪਣਾ ਸਟੋਰੀ, ਕੁਛ ਵੀ ਤੁਸੀਂ ਅਪਲੋਡ ਕਰੋ, ਪਰ ਤੁਸੀਂ ਇਹ 'ਤੇ ਐਕਟਿਵ ਰਹਿਣਾ ਗਾ, ਤੁਸੀਂ ਕਦੇ ਵੀ ਆਫਲਾਈਨ ਨਹੀਂ ਹੋਣਾ ਹੈਗਾ। ਇਹ ਸਭ ਤੋਂ ਪਹਿਲੀ ਸ਼ਰਤ ਹੁੰਦੀ ਹੈ ਸੋਸ਼ਲ ਮੀਡੀਆ ਦੀ। ਤੁਸੀਂ ਔਨਲਾਈਨ ਇੱਕ ਵਾਰ ਸ਼ੁਰੂ ਕਰਤਾ ਤਾਂ ਤੁਸੀਂ ਔਨਲਾਈਨ ਹੀ ਰਹਿਣਾ ਗਾ। ਇਹ ਨਹੀਂ ਹੈ ਵੀ ਤੁਸੀਂ ਇਹਨੂੰ ਕਦੇ ਛੱਡ ਕੇ ਚਲੇ ਗਏ ਜਾਂ ਤੁਸੀਂ ਵੀਡੀਓ ਪਾਉਣੀਆਂ ਬੰਦ ਕਰਤੀਆਂ, ਕੁਛ ਦਿਨਾਂ ਬਾਅਦ ਤੁਸੀਂ ਫਿਰ ਵੀਡੀਓ ਪਾਉਣੀ ਸ਼ੁਰੂ ਕਰਤੀ, ਨਹੀਂ। ਕਿਉਂਕਿ ਯੂਟਿਊਬ, ਫੇਸਬੁੱਕ ਦਾ ਜਿਹੜਾ ਐਲਗੋਰਿਦਮ ਹੈ, ਉਹ ਇਸ ਚੀਜ਼ ਨੂੰ ਕੈਚ ਕਰਦਾ ਕਿ ਇਹ ਜਿਹੜਾ ਯੂਜ਼ਰ ਹੈ ਆਪਣਾ, ਤਾਂ ਵੀ ਉਹ ਰੈਗੂਲਰ ਚੱਲ ਰਿਹਾ ਜਾਂ ਰੈਗੂਲਰ ਨਹੀਂ ਚੱਲ ਰਿਹਾ। ਇਸ 'ਤੇ ਉਹ ਆਪਣੀਆਂ ਸਾਰੀ ਐਕਟੀਵਿਟੀ ਹੈ ਜਿਹੜੀ ਉਹ ਨੋਟ ਕਰਦਾ ਗਾ। ਤੀਸਰੀ ਗੱਲ ਵੀ ਤੁਸੀਂ ਇਸ 'ਤੇ ਟਾਈਮ ਵੀ ਦੇ ਰਹੇ ਹੋ, ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਦੋ ਤਿੰਨ ਘੰਟੇ ਇਸ 'ਤੇ ਇਨਵੈਸਟ ਵੀ ਕਰ ਰਹੇ ਹੋ। ਮੈਂ ਤਾਂ ਇਹੀ ਕਹੂੰਗਾ ਵੀ ਉਹ ਦੋ ਤਿੰਨ ਘੰਟੇ ਤੁਸੀਂ ਪੂਰੀ ਮਿਹਨਤ ਨਾਲ, ਪੂਰੇ ਢੰਗ ਨਾਲ, ਪੂਰੇ ਤਰੀਕੇ ਨਾਲ ਇਸ 'ਤੇ ਇਨਵੈਸਟ ਕਰੋ, ਕਿਉਂਕਿ ਤੁਸੀਂ ਆਪਣਾ ਕੀਮਤੀ ਟਾਈਮ ਵੀ ਦੇ ਰਹੇ ਹੋ। ਅਗਰ ਤੁਹਾਨੂੰ ਆਊਟਪੁੱਟ ਨਹੀਂ ਮਿਲੀ, ਤਾਂ ਤੁਹਾਨੂੰ ਆਊਟਪੁੱਟ ਹੈ ਜਿਹੜੀ ਉਹਦੀ ਉਹ ਪੋਜ਼ੀਟਿਵ ਨਹੀਂ ਮਿਲੀ, ਤਾਂ ਵੀ ਵੀ ਵਧੀਆ ਗੱਲ ਨਹੀਂ ਹੈਗੀ ਇਹ, ਉਹਦੇ ਵਿੱਚ ਵੀ ਪ੍ਰੋਬਲਮ ਆਊਗੀ। ਤਾਂ ਤੁਸੀਂ ਉਹ ਦੋ ਤਿੰਨ ਘੰਟੇ ਜਿਹੜੇ ਆਪਣੇ ਲਾ ਰਹੇ ਹੋ ਯੂਟਿਊਬ, ਫੇਸਬੁੱਕ 'ਤੇ, ਉਹਨੂੰ ਪੂਰਾ ਸਮਾਂ ਦਿਓ, ਪੂਰੇ ਪ੍ਰੋਪਰ ਢੰਗ ਨਾਲ ਕਰੋ, ਪੂਰੀ ਮਿਹਨਤ ਨਾਲ ਕਰੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਕਰੋ, ਕਮੈਂਟ ਕਰੋ, ਲਾਈਕ ਕਰੋ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।